ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਪਸ਼ੂ ਦੀ ਤੋਂ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
9816965751।
ਠੀਕ ਆ।
ਹਾਂਜੀ।
ਅੱਜ ਤਿੰਨ ਫਿਰ?
ਤਿੰਨ ਜੀ ਅੱਜ।
ਤੇ ਅੱਜ ਜਾਇਜ਼ ਹੀ ਆ ਭਾਅ ਫਿਰ?
ਭਾਅ ਤੁਹਾਨੂੰ ਪਤਾ ਆਪਣੇ ਹਰ ਜਾਇਜ਼ ਹੁੰਦੇ।
ਠੀਕ ਆ।
ਹਾਂਜੀ।
ਪਹਿਲਾਂ ਫਿਰ ਆਹੀ ਮੱਝ ਵਿਖਾ ਦਈਏ।
ਇਹਨੂੰ ਸੂਈ ਨੂੰ ਭਾਜੀ ਮਹੀਨਾ ਤੋਂ 2-4 ਦਿਨ ਵੱਧ ਹੀ ਹੋ ਗਏ ਹੋਣਗੇ।
ਕੱਦ ਕਾਠ ਪੱਖੋਂ ਚੰਗੀ ਉੱਚੀ ਆ।
ਨਹੀਂ, ਐਵੇਂ ਕਹਿ ਦਈਏ ਘੱਟ ਆ, ਮਹੀਨੇ ਤੋਂ ਵੱਧ ਹੀ 2-4 ਦਿਨ ਹੋ ਗਏ ਜੀ।
ਠੀਕ।
ਪਰ ਦੁੱਧ ਵੀਰ ਜੀ ਮੇਰੇ ਕੋਲ ਹੋਊਗਾ 9 ਕਿਲੋ ਲੱਗ ਜਗੇ।
ਤੇ ਉਤਰਾ ਦੁੱਧ ਕਿੰਨਾ ਜੀ ਇਹਦੇ ਕੋਲ? ਅੱਛਾ।
ਪਰ ਇਹਨੇ ਕੱਲ੍ਹ ਦਾ ਜੀ ਜੂ ਘੱਟ ਹੀ ਲਾਇਆ ਜੀ।
ਅੱਛਾ।
ਹੁਣ ਆਪਾਂ 8 ਕਿਲੋ ਕਰਕੇ ਦਵਾਂਗੇ।
8 ਕਿਲੋ ਹੈਗਾ ਪੱਕਾ ਦੁੱਧ?
ਹਾਂ, ਪੱਕਾ। ਵੇਖੋ ਦੁੱਧ ਵਾਲੀਆਂ ਪੈਪਾਂ ਵੇਖੋ ਤੁਸੀਂ ਕੀ ਮਾਨੇ। 15 ਕਿਲੋ, 14-15 ਕਿਲੋ ਬੰਦੇ ਨੇ ਚੋਇਆ ਵੀ ਹੈਗਾ ਦੁੱਧ।
ਆ ਦੇਖ, ਆ ਦੇਖ ਸਕਦੇ ਜੀ, ਬਾਕੀ ਮਿਲਕ ਮੈਨੂੰ ਚੰਗੀ ਲੱਗੀ ਹੈ ਵੀ
14-15 ਕਿਲੋ ਚੋਇਆ, ਸਿਰਫ ਤੁਹਾਨੂੰ ਪਤਾ ਪੱਠੇ ਪੁੱਠੇ ਨਹੀਂ ਹੈਗੇ ਹੁਣ।
ਥੋੜੀ ਸਾਂਭ ਘੱਟ ਹੋਈ ਆ।
ਹਾਂ, ਪੱਠੇ ਨਹੀਂ ਹੈਗੇ, ਇੱਕ ਸਾਂਭ ਸੂੰਭ ਵੀ ਘੱਟ ਕੇ ਤੁਹਾਨੂੰ ਪਤਾ ਲੋਕੀ ਤੂੜੀ ਤਾੜੀ ਰੁੱਝੇ ਸੀ।
ਆਹ ਦੇਖ ਸਕਦੇ ਹਵਾਨਾ ਇਹਦਾ। ਬਾਕੀ ਜਿਹੜਾ ਕੋਈ ਸਾਂਭਣ ਵਾਲਾ ਕੋਈ ਲੈ ਜਾਊਗਾ। ਹੁਣ ਪੱਠੇ ਪੁੱਠੇ ਆਮ ਹੀ ਸਾਰਿਆਂ ਦੇ ਘੱਟ ਆ, ਹੁਣ ਮਕਈਆਂ ਤੁਰ ਪੈਣੀਆਂ ਵਾ।
ਹਾਂ, ਅੱਜ ਕੱਲ੍ਹ ਫਿਰ ਉਹ ਜਾਏ।
ਬਾਕੀ ਥੱਲੇ ਆਪਾਂ ਦੇਖ ਸਕਦੇ ਚੰਗੀ ਹੈ, ਕੱਦ ਕਾਠ ਪੱਖੋਂ ਚੰਗੀ ਉੱਚੀ ਆ ਉਸ ਤਰ੍ਹਾਂ। ਇਹ ਆ ਵੀ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਸਾਰੀਆਂ ਗਰਮੀਆਂ।
ਵੱਡੀ ਆ ਭਾਈ। ਭਾਜੀ ਸਾਰਾ ਸੂਆ ਚੋ ਕੇ ਨਾ 50,000 ਦੀ ਮੈਨੂੰ ਫਿਰ ਭਾਵੇਂ ਦੇ ਦੁੱਧ ਹੋਵੇ ਤੇ ਭਾਵੇਂ ਥੱਲੇ ਨਾ ਹੋਵੇ।
ਹਾਂਜੀ। ਅੱਛਾ।
50,000 ਦੀ ਫਿਰ ਦੇ ਦੇ। ਜੇ ਕਿਸੇ ਘਰ ਜਾ ਕੇ ਬਾਂਝੇ ਤੋਕੜ ਗੱਭਣ ਮੈਨੂੰ ਭਾਵੇਂ ਫਿਰ ਜਿੰਨੇ ਦੀ ਖੜੂ ਨੇ ਦੇ ਦੇ।
ਠੀਕ ਠੀਕ ਆ।
ਹਾਂ,
ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਭਾਜੀ ਮੈਂ ਕਰਦਾ ਜੀ 65,000 ਰੁਪਈਆ।
ਅੱਛਾ, ਕਿੰਨੇ ਦੀ ਦੇਣੀ ਜੱਸ ਨੂੰ?
ਹਾਂ ਹਾਂ, ਨਹੀਂ, 63,000 ਦੀ ਭਾਈ ਦਵਾਂਗੇ।
ਹਾਂਜੀ, 63,000 ਦੀ।
ਹਾਂ, ਮੌਕੇ ਮਾਨਤਾਨ ਕਰਾਂਗੇ।
ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ ਖੁੱਲ੍ਹਾ।
ਮੇਰੇ ਕੋਲ ਭਾਈ ਕੋਈ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ।
ਠੀਕ ਆ।
ਠੀਕ ਹੈ ਨਾ ਗੱਲ? ਹੁਣ ਆਪਣੇ ਥਾਂ ਸਾਡੇ ਕੋਲ ਆਈਆਂ ਵਾ, ਸਾਡੇ ਕੋਲ ਘਟੀਆਂ ਦੁੱਧੋਂ। ਹੁਣ ਗਾਂ ਜਿੱਥੇ ਆ ਉੱਥੇ ਕਿਤੇ ਫਰਕ ਪਾ ਜਾਂਦੀਆਂ ਦੁੱਧਾਂ ਦਾ ਡੰਗਰ।
ਠੀਕ ਆ। ਮੌਕੇ ਤੇ ਮਾਨਤਾਨ ਖੁੱਲਾ ਹੋ ਜਾਊਗਾ, ਕੋਈ ਫੋਨ ਲਾਵੇ ਇੱਕ ਵਾਰੀ, ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਹਾਂ, ਬਾਕੀ ਕੱਦ ਕਾਠ ਚਮੜੀ ਪਤਲੀ ਚਮੜੀ ਦੀ ਵੇਲੋ ਮੱਝ ਜੇ ਚਲੋ ਕੱਦ ਕਾਠ ਵੀ ਚੰਗਾ ਜੀ।
ਠੀਕ ਹੈ। ਤੇ ਹੁਣ ਜਿਹੜੀ ਆ ਮੱਝ ਆ ਗਈ ਦੂਸਰੇ ਨੰਬਰ ਤੇ, ਇਹਦੇ ਬਾਰੇ ਵੀ ਦੱਸ ਦਈਏ।
ਹਾਂਜੀ, ਇਹਦੀ ਆ ਭਾਈ ਪੁੱਛੀ ਜੀ।
ਅੱਛਾ, ਬੁਸ਼ੀ ਵਾਲੀ ਆ।
ਇਹ ਇਦਾਂ ਹੀ ਬਸ ਇਦਾਂ ਰੱਖੋ। ਆਹੋ, ਇਦਾਂ ਬਹਿਣਾ ਥੱਲੇ।
ਠੀਕ ਹੈ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ।
ਆਹੋ ਆਹੋ ਆਹੋ,
ਠੀਕ ਹੈ,
ਇੱਧਰ ਲੋ।
ਇਸ ਤਰ੍ਹਾਂ ਨਾਲ ਇਹਨੇ ਧਾਰ ਲੈਣੀ ਹੈ। ਠੀਕ ਹੈ।
ਤੇ ਇਹਦੇ ਕੋਲ ਦੁੱਧ?
ਆ ਵੇ। ਹਾਂਜੀ, ਇਸ ਕੋਲ ਦੁੱਧ ਲੀਟਰ ਵਾਲਾ ਹੋਊਗਾ 8 ਕਿਲੋ ਕੋਈ।
ਇਹ 8 ਕਿਲੋ ਹੈਗਾ ਪੱਕਾ ਦੁੱਧ?
ਆ ਭਾਈ ਚੋ ਕੇ ਖੜਦੇ ਕਰੀਏ, ਗੱਬੜਾ ਸੂਈਆਂ ਮੱਝਾਂ ਵਾ, ਚੋ ਕੇ ਖੜਦੇ ਇਹਨਾਂ ਨੂੰ।
ਤੋਰੋ ਫਿਰ ਇਹਨਾਂ ਨੂੰ।
ਇਦਾਂ ਵੇਲੋ, ਇਹ ਲੱਤ ਲੁੱਤ ਮਾਰਨ ਵਾਲਾ ਕੋਈ ਕੰਮ ਨਹੀਂ ਕਰਦੀ ਨਾ ਵੇਲੋ।
ਠੀਕ ਹੈ।
ਇਦਾਂ ਮੜਿਆ ਬਹੁ ਤੇ ਬਤਾ ਦੋ ਬਸ ਉਸੇ ਚੋ ਇਹਨੂੰ।
ਠੀਕ ਹੈ ਜੀ।
ਇਹ ਨਹੀਂ ਕੋਈ ਟੀਕੇ ਨਾਲ ਮਿਲਣਾ, ਇਹਨੇ ਉਦਾਂ ਮਿਲਣਾ, ਇਦਾਂ ਮਿਲਣਾ। ਆ ਮਾੜਾ ਚਵਾ ਖਰਾ ਦੇਣੇ ਮੜਿਆ, ਇੱਕ ਮਿੰਟ ਤੋਂ ਪਹਿਲਾਂ ਪਸਮ ਪੈਂਦੀ ਜੀ।
ਅੱਛਾ, ਇੱਦਾਂ ਹੀ ਪਸਮ ਪੈਂਦੀ।
ਇਦਾਂ ਉਸੇ ਪੁੱਛੀ ਕਰੋ ਗਾੜੀ, ਉਸੇ ਪਸਮ ਪੈਂਦੀ ਆ ਵੱਲੋਂ। ਧਾਰ ਲੈਣ ਦੀ ਬੜੀ ਸ਼ੌਂਕ ਹੈ ਉਹ।
ਠੀਕ ਹੈ।
ਉਹ ਮੜੀ ਬਾਲਟੀ ਮੈਨੂੰ ਫੜਾਇਓ।
ਆ ਇਸ ਤਰ੍ਹਾਂ ਹੀ ਪਸਮ ਗਈ ਆ ਜਿਹੜੀ।
ਤੇ ਭਾਈ ਇਦਾਂ ਪੁੱਛੀ ਕਰੋ ਗਾੜੀ ਤਰਮਾਨ ਕਰੋ।
ਅੱਛਾ,
ਆਵਾਜ਼ ਹੋ ਜਾਣਾ ਚੰਗਾ ਭਾਈ, ਮਗਰੋਂ ਮਾਰਦਾ ਏ।
ਪਿਛਲੇ ਥਣਾਂ 'ਚ ਵੀ ਦਿਖਾ ਦੇ ਵੀਰ ਜੀ ਚਵਾ। ਤੋਰਦੀ ਹੈ ਕਰੀ।
ਤੋਰ ਦੀ ਚਵਾ ਕਰਾ ਦੇਣੀ ਸਾਡੀ। ਆ ਵੇ ਲੋ,
ਬਾਕੀ ਕੱਦ ਕਾਠ 'ਚ ਵੀ ਚੰਗੀ ਆ ਉਸ ਤਰ੍ਹਾਂ।
ਪੂਰੀ ਵੱਡੀ ਭਾਈ। ਇਹ ਭਾਈ ਦੁੱਧ ਚੋ ਚੋ ਕੇ 55,000 ਦੀ ਵੰਡ ਰਿਹਾ ਸਾਰਾ। ਵੇਖੋ ਥਣ ਚੱਡੇ ਮਾਰੋ ਖਵਾ
ਬਾਕੀ ਆਹ ਦੇਖ ਸਕਦੇ ਜੇ, ਪਿੱਠ ਪੁੜੇ ਦੀ ਬੇਲ ਦੀ ਚੰਗੀ ਆ।
ਜਾਂਦੀ ਭਾਈ। ਜਿਹੜੀਆਂ ਭਾਈ ਮੇਰੇ ਕੋਲ ਮੱਝਾਂ ਜੇ ਹਿਸਾਬ ਨਾਲ ਮੈਂ ਦੇਣ ਡਿਆ ਨਾ, ਸਾਰਾ ਸੂਆ ਚੋ ਕੇ ਨਾ ਤੇ 50 50।
ਇੱਧਰ ਨੂੰ ਕਰਿਓ ਕਰੀ ਹਵਾਨਾ, ਪਿੱਛੇ ਦਿਖਾ ਦਈਏ ਚੰਗੀ ਤਰ੍ਹਾਂ।
ਹਲੋ, ਪਰਾਂ ਪਰਾਂ
ਆਹ ਦੇਖ ਸਕਦੇ ਜੀ।
ਆ ਲੋ, ਇਹ ਨਹੀਂ ਆ ਭਾਈ, ਫੇਰ ਬਹਿ ਕੇ ਚੋ ਰੱਖੋ।
ਠੀਕ ਹੈ।
ਆ ਵੇ ਲੋ ਦੁੱਧ, ਇਹ ਨਹੀਂ ਮੈਂ ਤੋਰੀ ਦਾ ਆਪਾਂ
ਫੇਰ ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾ। ਬਾਕੀ ਇਹ ਆ ਵੀ ਹੈਗੀ ਠੰਡੀ ਸੀਲ ਆ ਉੱਦਾਂ। ਬਾਕੀ ਕਈ ਵਾਰੀ ਕਈ ਵਾਰਾਂ ਹੁੰਦਾ ਵੀ ਭਾਵੇਂ ਦੁੱਧ ਕਿਲੋ ਘੱਟ ਵੀ ਦਵੇ ਤੇ ਹੋਵੇ ਸ਼ਾਂਤ। ਇੱਧਰ ਉਹ ਮੱਝ ਥੋੜਾ ਧੱਕਾ ਮਾਰਦੀ ਆ।
ਤੈਨੂੰ ਇਹ ਹੈ ਵੀ।
ਬਾਕੀ ਆਪਾਂ ਤੁਹਾਨੂੰ ਚਵਾ ਹੀ ਦਿਖਾਇਆ ਵਾ, ਬਸ ਇਹ ਆ ਵੀ ਚਲੋ ਪਤਾ ਲੱਗ ਜਾਂਦਾ ਵਾ ਪਸ਼ੂ ਦਾ ਮਿਲਦੀ ਕਿੱਦਾਂ ਵਾ ਜਾਂ ਚਵਾਈ ਕਿੱਦਾਂ ਹੁੰਦੀ ਆ।
ਭਾਈ ਇਹਦੀ ਏਡੀ ਸੀਲ ਆ, ਕਿਸੇ ਘਰ ਜਾ ਕੇ ਲੱਤ ਮਾਰਨੀ।
ਠੀਕ ਹੈ।
ਬਹੁਤੀ ਸੀਲ ਆ। ਬੂਛੀ ਰੱਖੋ ਚੋਲੋ ਆ ਵੇਲੋ, ਭਾਵੇਂ ਦੁੱਧ ਵੀ ਥੱਲੇ ਪਿਆ ਰਵੇ।
ਠੀਕ ਹੈ।
ਠੰਡੀ ਧੀਰੀ ਵੇਲੋ।
ਚਲੋ ਆਜੋ, ਲੈ ਆਓ।
ਹਾਂ, ਆ ਵੇਲੋ, ਆ ਦੁੱਧ।
ਬਾਕੀ ਇਹ ਵੀ ਜ਼ਿਆਦਾ ਝੱਗ ਨਹੀਂ ਆ।
ਹਾਂ।
ਇਹ ਆ ਵੀ ਆਪਾਂ ਸਿਰਫ ਤੁਹਾਨੂੰ ਚਵਾ ਦਿਖਾਇਆ, ਪਤਾ ਲੱਗ ਜਾਂਦਾ ਵੀ ਚਵਾਈ ਕਿੱਦਾਂ ਹੁੰਦੀ ਆ।
ਹਾਂ, ਇਹਦਾ ਖੁਸ਼ੀ ਦੀ ਭਾਈ ਪੈਂਦੀ ਜੇ।
ਬਾਕੀ ਤੁਸੀਂ ਆਪਣੀ ਚਵਾਈ ਕਰਕੇ ਖੜਨੀ। ਤੇ ਇਹਦਾ ਮੁੱਲ
ਇਹ ਵੀ ਭਾਈ 65 ਦੀ ਦੇ ਦਾਂਗੇ।
ਕਰ ਦਈਏ ਮਾਣ ਤਾਣ ਹੋਰ।
ਭਾਜੀ ਹਾਂ ਨਾ ਹੀ, ਭਾਵੇਂ 63 ਦੀ ਹੋਏ ਲੈ ਜਾਏ, ਭਾਵੇਂ 63 ਦੀ ਹੋਏ ਲੈ ਜਾਏ, ਜਿਹੜੀ ਮਰਜ਼ੀ ਲੈ ਜਾਏ।
ਅੱਛਾ, ਠੀਕ ਹੈ ਜੀ।
ਹਾਂ, ਭਾਜੀ ਹੈਗਾ ਜੀ 63 63 ਦੇ ਹਿਸਾਬ ਨਾਲ ਮੰਨ ਲਓ 1,25,000 ਰੁਪਈਆ ਬਣਨਾ ਵਾ।
ਤੇ ਬਾਕੀ ਚਲੋ ਕੋਈ ਫੋਨ ਲਾਊਗਾ। ਹਾਂਜੀ।
1,25,000 ਬਣਦਾ ਵਾ।
ਹਾਂਜੀ।
ਤੇ ਮੰਨ ਲਓ ਭਾਜੀ ਲੱਖ ਦੀਆਂ, ਲੱਖ ਤੋਂ ਬਾਹਰ ਦੋਵੇਂ ਫੇਰ ਫੰਡਣਾ ਆ।
ਠੀਕ ਹੈ।
ਦੁੱਧ ਚੋ ਕੇ ਵੀ ਨਾ, ਮੰਨ ਲਓ ਸਾਰਾ ਸੂਆ ਚੋ ਕੇ ਵੀ, ਤੇ ਲੱਖੋਂ ਬਾਹਰ 1 ਲੱਖ 10 15 ਹਜ਼ਾਰ ਦੀ ਫਿਰ ਹੈਗੀਆਂ ਵਾ।
ਹਾਂਜੀ।
ਇਹਦੇ 'ਚ ਘਾਟੇ ਦਾ ਕੰਮ ਨਹੀਂ, ਦੁੱਧ ਅਗਲਾ ਫ੍ਰੀ ਪੀਣਾ ਜਿੰਨਾ ਚਿਰ ਮਰਜ਼ੀ ਆ।
ਠੀਕ ਹੈ ਜੀ। ਠੀਕ ਹੈ।
ਹੁਣ ਕੋਈ ਵੱਡੀਆਂ ਮੱਝਾਂ, ਕੋਈ ਛੋਟੀ ਨਹੀਂ ਮੱਝ ਹੈਗੀ, ਪੂਰੀਆਂ ਪਲੀਆਂ ਜੰਮੀਆਂ ਵਾ। ਇਹ ਵੀਰ ਜੀ ਇਹਨਾਂ ਕੋਲ ਇਹ ਆ, ਦੁੱਧ ਚੋ ਕੇ ਨਾ 16 17 ਕਿਲੋ ਦੁੱਧ ਦੋ ਗਈ, ਸਾਰਾ ਸੂਆ ਦੋ ਕੋ ਚੋ ਕੇ ਫਰਮਾਨ ਨਾਲ ਬੰਦਾ ਫਿਰ ਜਦੋਂ ਮਰਜ਼ੀ ਲੱਖੋਂ ਬਾਹਰ ਫਿਰ ਜਦੋਂ ਮਰਜ਼ੀ ਵੇਚ ਲੇ ਬੰਦਾ।
ਤੇ ਹਾਂਜੀ। ਹਾਂਜੀ। ਹਾਂਜੀ।
55 55 ਹਜ਼ਾਰ ਦੀਆਂ ਫਿਰ ਜਦੋਂ ਮਰਜ਼ੀ ਵੇਚ ਲੇ। ਇਹ ਕੱਦ ਵਜਣ ਵਾਲਾ ਡੰਗਰ ਜਿਹੜਾ ਭਾਜੀ, ਉਹ ਚ ਘਾਟਾ ਨਹੀਂ ਪੈਂਦਾ।
ਠੀਕ ਹੈ ਜੀ।
ਇਹ ਹੁਣ ਇਹ ਭਾਵੇਂ ਨਾ ਵੀ ਗਾਂ, ਚਲੋ ਸੂਪਨ ਤਾਂ ਵਧੀਆ ਗੱਲ, ਮਹਾਰਾਜ ਕਿਰਪਾ ਨਾਲ।
ਹਾਂਜੀ ਹਾਂਜੀ।
ਜੇ ਕੋਈ ਨਾ ਰੱਖੇ ਗਾਂ ਫਿਰ ਵੇਚ ਲੇ ਜਦੋਂ ਮਰਜ਼ੀ।
ਹਾਂਜੀ। ਠੀਕ ਹੈ ਜੀ।
ਮਹੀਨੇ ਦਾ ਦੁੱਧ ਨਾਲ ਕੋਈ 15 20 ਹਜ਼ਾਰ 25 ਦਾ ਦੁੱਧ ਦੇਣਾ ਵਾ।
ਹਾਂਜੀ ਹਾਂਜੀ। ਤੇ ਹੁਣ ਆ ਜਿਹੜੀ ਮੱਝ ਜੇ?
ਇਹਦੇ ਕੋਲ ਦੁੱਧ ਵੀਰ ਜੀ ਕੋਲ 7 ਕਿਲੋ ਜੀ।
ਅੱਛਾ, ਮੱਝ ਇਹ ਵੀ ਭਾਰੀ ਆ ਸਰੀਰੋਂ ਉਤਲਾ।
ਹਾਂ, ਇਹ ਵੀ ਇਦਾਂ ਹੀ ਬਸ ਠੰਡੀ ਧੀਰੀ ਜੇ ਇਦਾਂ ਹੀ।
ਅੱਛਾ, ਸਾਰੀਆਂ ਇਦਾਂ ਹੀ ਆ ਅੱਜ।
ਸੀਲ ਬੜੀਆਂ ਮੱਝਾਂ ਸਾਰੀਆਂ ਸੀਲ ਆ, ਲੱਤ ਲੁੱਤ ਮਾਰਨ ਵਾਲੀ ਕੋਈ ਨਹੀਂ ਹੈਗੀ।
ਠੀਕ ਆ। ਤੋਰੋ ਹਾਂ ਫਿਰ ਇਹਨੂੰ ਵੀ। ਬੱਚਾ ਇਹਦਾ ਵੀ ਨਹੀਂ ਹੈਗਾ।
ਇਹ ਵੀ ਪੂਰੀ ਪਲੀ ਜੀ। ਇਹ ਵੀ ਜੀ ਤਾਂ ਮੈਂ ਚੈੱਕ ਆ ਕੱਲ ਕਰਾਈ ਜੇ।
ਅੱਛਾ।
ਇਹ ਵਧੀਆ ਉਹ।
ਠੀਕ ਆ।
ਇਹ 1.75 ਮਹੀਨੇ ਡਾਕਟਰ ਨੇ ਦੱਸਿਆ ਜੀ। ਇਹ 1.5 ਮਹੀਨੇ ਦੇ ਕੋਲ ਲਾਗੇ ਜਾ ਕੇ ਹੈਗੀ, ਚੈੱਕ ਪਾਸ ਪੂਰੀ ਨਹੀਂ ਹੋਈ ਏ।
ਅੱਛਾ। ਪਰ ਇਹ ਚੈੱਕ ਪਾਸ ਨਹੀਂ ਹੋਈ ਹੈ।
40 ਦਿਨ ਲਾਗੇ ਜਾ ਕੇ ਹੈਗੀ ਏ।
ਇੱਕ ਵਾਰੀ ਲਾ ਜਾਓ, ਸਿੱਧੀ ਲਾ ਜਾਓ।
ਘਰ ਵਾਲਿਆਂ ਨੇ ਕਿਹਾ ਸੀ ਮੈਨੂੰ 40 ਕੁ ਦਿਨ ਹੋ ਗਏ ਆ। ਟੀਕਾ ਠੰਡਾ ਲਵਾਤਾ ਜੇ ਮੈਂ। ਥਣ ਜਿਹੜਾ ਵੇਖੋ, ਟੀਕਾ ਠੰਡਾ ਲਵਾਤਾ ਆ, ਟੀਕਾ ਠੰਡਾ ਲਵਾਤਾ ਜੀ ਇਹਨੂੰ।
ਲੈ ਜਾਓ। ਠੀਕ ਆ।
ਬਾਕੀ ਇਹ ਪ੍ਰੋਪਰ ਚੈੱਕ ਨਹੀਂ ਹੋਈ, ਚੈੱਕ 15 ਦਿਨ ਹੋਣੀ ਪੂਰੀ ਜੀ।
ਅੱਛਾ।
15 ਦਿਨਾਂ ਨਾਲ ਪ੍ਰੋਪਰ ਚੈੱਕ ਹੋਣੀ ਆ।
ਹਾਂ, ਟੀਕਾ ਠੰਡਾ ਆਪਾਂ ਲਵਾਤਾ ਦਾ।
ਤੇ ਬਾਕੀ ਇਹ ਆ ਵੀ ਮੁੱਲ ਜਿਹੜਾ ਇਹਦਾ ਖਾਲੀ ਵਾਲਾ ਹੀ ਹੋਊਗਾ।
ਭਾਜੀ ਫੰਡਰ ਹੀ ਵੇਖੋ ਕਿੰਨੇ ਵੱਡੇ, ਕਿੰਨੇ ਕਿੰਨੇ ਦੀ ਹੈ।
ਹਾਂਜੀ।
ਸਾਰੇ ਡੰਗਰ ਵੱਡੇ ਆ, ਛੋਟੀ ਕੋਈ ਵੀ ਨਹੀਂ ਹੈਗੀ।
ਮੱਝਾਂ ਚਲੋ ਅੱਜ ਭਾਰੀਆਂ ਵਾ। ਮੁੱਲ ਫਿਰ ਇਹਦਾ
ਹਾਂ, ਇਹ ਭਾਈ ਦੇ ਦਈਏ 60,000 ਦੀ।
ਕਰਨਾ ਹੀ ਛੋਟ ਛਾੜ ਹੋਰ?
ਇਹ ਭਾਜੀ ਹਾਂ ਨਾ, ਆਪਾਂ 56,000 ਝੋਟੀ ਦੇਣੀ ਹੈ।
ਅੱਛਾ, 56,000 ਦੀ।
ਐਵੇਂ ਆਪਾਂ ਬਾਰ-ਬਾਰ ਜਿਹੜੀ 200 ਛੋੜ ਹੀ ਵੇਖੋ ਥਣ ਬਾਨਾ।
ਆਹ ਦੇਖ ਸਕਦੇ ਜੀ।
ਹਾਂ,
ਤੇ ਹੁਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਤੇ ਬਾਕੀ ਹੋਰ ਕੁਛ ਕਹਿਣਾ ਵੀਰ ਜੀ ਫਿਰ?
ਨਹੀਂ ਵੀਰ ਜੀ, ਆਪਣੀ ਚੋ ਚਵਾ ਕੇ ਆਪਣੀਆਂ ਮਰਜ਼ੀ ਨਾਲ ਖੜਨ, ਇਹਦੀ ਆਪਾਂ ਚੈੱਕ ਪਾਸ ਦੀ ਗਰੰਟੀ ਨਹੀਂ ਦੇਣ ਦੇ।
ਹਾਂਜੀ,
ਮੁੰਡਾ ਵੀਰ ਕਵੇ ਨਾ ਕੋਈ 15 ਤੋਂ ਚੈੱਕ ਹੋਣੀ ਹੈ ਪੂਰੀ ਪ੍ਰੋਪਰ।
ਠੀਕ ਹੈ ਜੀ। ਤੇ ਬਾਕੀ ਇੱਥੇ ਆਓ, ਆਪਣੀ ਸਮਝਣਾ ਵੇਖੋ, ਤਸੱਲੀ ਕਰੋ ਤੇ ਫਿਰ ਪਸ਼ੂ ਖਰੀਦੋ ਜੀ।